ਇਹ ਕਰਨ ਡਈ ਐ?
ਮੰਮੀ, ਵਾਲ ਬੜੇ ਹੋਏ ਸੀ।
ਤੂੰ ਨਾ ਕੋਈ ਚੱਜ ਦਾ ਕੰਮ ਕਰੀਂ, ਸੰਧਿਆ ਵੇਲੇ ਝਾੜੂ ਫੇਰੀਦਾ ਵਾ?
ਮੰਮੀ, ਫਿਰ ਕੀ ਆ? ਹੁਣ ਅਸੀਂ ਕਿਤੇ ਗੁਰਦੁਆਰੇ ਚੱਲ ਜਾਈਏ ਜਾਂ ਘਰ 'ਚ ਕੋਈ ਚਾਹ ਪਾਣੀ ਰੁੜ ਜੇ ਤਾਂ ਸਾਫ਼ ਨਹੀਂ ਕਰਾਂਗੇ? ਵਾਲ ਵੇਖੋ ਕਿੰਨੇ ਹੋ ਗਏ ਨੇ। ਅੰਸ਼ ਭੱਜਿਆ ਫਿਰਦਾ ਇੱਧਰ ਉੱਧਰ।
ਤੇ ਸਵੇਰੇ ਚੱਜ ਨਾਲ ਫੇਰ ਲਿਆ ਕਰ।
ਕੁਛ ਨਹੀਂ ਹੁੰਦਾ ਮੰਮੀ, ਇੱਕ ਤਾਂ ਨਾ ਤੁਸੀਂ ਵਹਿਮ ਬੜੇ ਪਾਲੇ ਹੋਏ ਨੇ।
ਜਾ ਭੈਣਾ, ਤੂੰ ਤੇ ਸੰਧਿਆ ਵੇਲੇ ਝਾੜੂ ਫੜ ਕੇ ਬਹਿ ਜਾਂਦੀ, ਹੋਰ ਨਹੀਂ ਕੁਛ ਤੇ। ਤੈਨੂੰ ਹੋਰ ਕੋਈ ਕੰਮ ਹੀ ਨਹੀਂਗਾ। ਜੇ ਸਮਝਾਓ ਤਾਂ ਸਮਝਦੀ ਨਹੀਂ।
ਓ ਅੰਜੂ, ਕਿੱਥੇ ਆ? ਕੋਈ ਪਾਣੀ ਪੂਣੀ ਲੈ ਆ। ਤੇ ਧਿਆਨ ਹੀ ਨਹੀਂ ਹੁੰਦਾ ਮੇਰੇ ਵੱਲ।
ਮਰ ਜੇ, ਤੂੰ ਵੀ ਕੋਈ ਚੱਜ ਦਾ ਕੰਮ ਕਰ ਲਾ।
ਮਾਤਾ, ਮੈਂ ਕੀ ਕੀਤਾ ਹੁਣ?
ਆ ਸੰਧਿਆ ਵੇਲੇ ਲੱਤਾਂ ਹਿਲਾਈ ਨਾ, ਰੰਨ ਤੇਰੀ ਝਾੜੂ ਫੇਰੀ ਜਾਂਦੀ ਆ ਸੰਧਿਆ ਵੇਲੇ।
ਆ ਲੈ।
ਤੈਨੂੰ ਤੇ ਭੋਰਾ ਅਕਲ ਨਹੀਂ ਸੇਵਕ।
ਓ ਯਾਰ, ਆ ਕੀ ਤੁਹਾਡਾ ਵਹਿਮਾਂ ਭਰਮਾਂ ਦਾ ਸਿਆਪਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਤੇ ਸੰਧਿਆ ਵੇਲੇ ਲੱਤਾਂ ਹੀ ਹਿਲਾਉਣੀਆਂ ਤੂੰ?
ਤੇ ਕੀ ਹੋ ਜੂਗਾ ਲੈ?
ਤੂੰ ਕੋਈ ਚੱਜ ਦਾ ਕੰਮ ਕਰ ਲਾ।
ਓ ਜਾਓ ਗਾਂਹ ਮਾਤਾ, ਹੋਰ ਰੌਲਾ
ਜਿਹੋ ਜਿਹੀ ਜਨਾਨੀ ਤੇ ਉਹੋ ਜਿਹਾ ਤੂੰ ਬਣ ਗਿਆ ਵਾ।
ਓਏ ਐਵੇਂ ਨਾ ਰੌਲਾ ਪਾਈ ਜਾਓ, ਲੱਤਾਂ ਹਿਲਾਉਣ ਨਾਲ ਕੀ ਹੋ ਜਾਊਗਾ ਤੇ ਝਾੜੂ ਮਾਰਨ ਨਾਲ ਕੀ ਹੋ ਜਾਊਗਾ, ਦੱਸੋ ਮੈਨੂੰ।
ਚੰਗਾ, ਤੈਨੂੰ ਤੇ ਮੇਰੀਆਂ ਗੱਲਾਂ ਦਾ ਰੌਲਾ ਹੀ ਲੱਗਦਾ ਰਹਿੰਦਾ ਵਾ। ਹਿਲਾ ਲਾ, ਹੋਰ ਹਿਲਾ ਲਾ ਪਿਓ ਨੂੰ।
ਆ ਲੋ।
ਦੁਰ ਫਿੱਟੇ ਮੂੰਹ ਤੁਹਾਡਾ, ਤੁਸੀਂ ਨਾ ਗੱਲ ਸੁਣਿਓ ਕਿਤੇ।
ਓ ਜਾ ਮਾਤਾ, ਰੌਲਾ ਪਾਈ ਜਾਨੀ ਐਵੇਂ ਫਾਲਤੂ ਦਾ ਹੀ। ਲੱਤਾਂ ਨਹੀਂ ਹਿਲਾਈ ਦੀਆਂ ਤੇ ਜਾਓ। ਤੁਹਾਡੀ ਪਤਾ ਨਹੀਂ ਕਿਹੜੇ ਵਹਿਮਾਂ ਭਰਮਾਂ 'ਚ ਤੁਰੀ ਫਿਰਦੀ। ਆਖੇ ਜੀ ਲੱਤਾਂ ਨਹੀਂ ਹਿਲਾਈ ਦੀਆਂ ਸੰਧਿਆ ਵੇਲੇ। ਉਹ ਇਹਨੂੰ ਕੌਣ ਸਮਝਾਵੇ? 2 ਘੰਟੇ ਦਾ ਸਫ਼ਰ ਕਰਕੇ ਮੈਂ ਗੱਡੀ ਤੇ ਆਇਆ, ਲੱਤਾਂ ਮੇਰੀਆਂ ਥੱਕੀਆਂ, ਹਿਲਾ ਕੇ ਮਾੜਾ ਜਿਹਾ ਰਿਲੈਕਸ ਫੀਲ ਹੁੰਦਾ। ਇਹਨਾਂ ਨੂੰ ਕੌਣ ਸਮਝਾਵੇ? ਕੀ ਹੋ ਜੂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਝਾੜੂ ਨਹੀਂ ਲਾਈਦਾ, ਆਹ ਨਹੀਂ ਕਰੀਦਾ, ਇਹ ਨਹੀਂ ਕਰੀਦਾ। ਇਹਨਾਂ ਨੂੰ ਨਾ ਵਹਿਮਾਂ ਭਰਮਾਂ ਨੇ ਖਾ ਲੈਣਾ, ਸਿੱਧੀ ਗੱਲ ਦੱਸਾਂ ਮੈਂ। ਕੀ ਫਾਲਤੂ ਦੇ ਸਿਆਪੇ, ਲੱਤਾਂ ਨਹੀਂ ਹਿਲਾਈ ਦੀਆਂ। ਆਹ, ਲੱਤਾਂ ਹਿਲਾਉਣ ਨਾਲ ਕੀ ਮੇਰੀਆਂ ਲੱਤਾਂ ਵੱਢੀਆਂ ਚੱਲੀਆਂ, ਦੱਸ। ਕੀ ਹੋ ਜੂਗਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਪੁੱਛ ਹੀ ਲੈਣਾ ਅੱਜ ਮੈਂ ਵੀ ਇਹਨਾਂ ਨਾਲ ਹੁੰਦਾ ਕੀ ਆ, ਝਾੜੂ ਨਹੀਂ ਲਾਈਦਾ, ਫਲਾਣਾ ਨਹੀਂ ਕਰਦਾ, ਵੀਰਵਾਰ ਵਾਲ ਨਹੀਂ ਧੋਈਦੇ, ਆਹ ਨਹੀਂ ਕਰੀਦਾ।
ਦੁਰ ਫਿੱਟੇ ਮੂੰਹ, ਭੌਂਕਣਾ ਹੀ ਸਿੱਖਿਆ ਵਾ।
ਓ ਜਾ ਮਾਤਾ, ਚੁੱਪ ਕਰ ਜਾ।
ਸਿੱਖੀ। ਤੈਨੂੰ ਆਪ ਨੂੰ ਨਹੀਂ ਤੇ ਜਨਾਨੀ ਨੂੰ ਕੀ ਸਿਖਾਉਣੀ ਤੂੰ?
ਜਨਾਨੀ ਮੇਰੀ ਅਕਲ ਵਾਲੀ ਆ।
ਅੱਛਾ, ਸੰਧਿਆ ਵੇਲੇ ਝਾੜੂ ਫੇਰਦੀ।
ਓ ਬੱਸ ਕਰ ਭੈਣਾ, ਸੰਧਿਆ ਸੰਧਿਆ ਕੀ ਸੰਧਿਆ ਸੰਧਿਆ ਲਾਈ, ਕੋਈ ਰੋਟੀ ਪਾਣੀ ਲੈ ਆ, ਮੈਨੂੰ ਭੁੱਖ ਲੱਗੀ ਊ।
ਤੇ ਆਪਣੀ ਜਨਾਨੀ ਨੂੰ ਆਵਾਜ਼ ਮਾਰ, ਤੈਨੂੰ ਰੋਟੀ ਦੇ ਜੇਗੀ। ਮੈਂ ਠੇਕਾ ਲਿਆ ਸਾਰੀ ਉਮਰ ਤੁਹਾਡਾ?
ਤੇ ਮਾਤਾ, ਜੰਮਿਆ ਕਿੰਨੇ? ਤੂੰ ਹੀ ਜੰਮਿਆ ਮੈਨੂੰ।
ਜੰਮਿਆ ਵੀ ਸਾਰੀ ਉਮਰ ਤੁਹਾਡਾ ਲੰਗਰ ਹੀ ਪਕਾਉਂਦੀ ਰਵਾਂ?
ਓ ਜਾ ਮਾਤਾ।
ਵਿਆਹਿਆ ਕਾਹਦੇ ਲਈ ਆ?
ਆ ਫੇਰ ਕਿਹੜੀ ਗੱਲ ਐ? ਵਿਆਹ ਕਾਹਦੇ ਲਈ? ਝਾੜੂ ਮਾਰਨ ਲਈ ਵਿਆਹਿਆ ਉਹਨੂੰ, ਝਾੜੂ ਮਾਰਨ ਲਈ।
ਦੁਰ ਫਿੱਟੇ ਮੂੰਹ ਤੇਰੀ ਗੱਲ ਦਾ ਹੀ।
ਮਾਤਾ, ਤੂੰ ਮੈਨੂੰ ਇੱਕ ਗੱਲ ਦੱਸ, ਇਹ ਸੰਧਿਆ ਵੇਲੇ ਦਾ ਰੌਲਾ ਕੀ ਆ? ਕਿਤੇ ਤੇਰੀ ਕੋਈ ਭੈਣ ਭੂਣ ਤੇ ਨਹੀਂ ਐ ਵੇਲੇ ਮਰ ਗਈ?
ਛਿੱਤਰ ਲਾਹ ਲੈਣਾ ਈ।
ਇਹ ਨਾ ਹੋਵੇ ਐ ਵੇਲੇ ਇੱਥੇ ਤੁਰੀ ਫਿਰਦੀ ਹੋਵੇ ਤੇ ਕਹਵੇ ਜਿਹੜਾ ਝਾੜੂ ਮਾਰਨ ਡਿਆ ਮੈਂ ਉਹਨੂੰ ਚੰਬੜ, ਜਿਹੜਾ ਲੱਤਾਂ ਹਿਲਾਉਣ ਡਿਆ ਮੈਂ ਉਹਨੂੰ ਚੰਬੜਦਾ। ਤੈਨੂੰ ਸਾਰਾ ਪਤਾ, ਤੂੰ ਬੜੀ ਚਲਾਕ ਆ ਮਾਤਾ।
ਤੂੰ ਮੇਰੇ ਨਾਲ ਫਾਲਤੂ ਦਾ ਭੌਂਕਿਆ ਨਾ ਕਰ।
ਆਵੇ।
ਦਫਾ ਹੋ।
ਆਵੇ ਲੱਤਾਂ। ਕਿੱਥੇ ਮਾਸੀ ਆਈ, ਮਾੜਾ ਜਿਹਾ ਚੰਬੜੀਂ ਮੈਨੂੰ।
ਵਾਹ, ਚਲਿਏ ਫਟਾਫਟ ਬਾਜ਼ਾਰ। ਮੇਰੇ ਤੇ ਵਾਲ ਹੀ ਖਿੱਲਰ ਜਾਂਦੇ ਕੰਮ ਕਰਦੇ ਕਰਦੇ।
ਉਹ ਆ ਜਾ, ਕੀ ਕਰਨ ਨੀ ਹੁਣ?
ਮੈਂ ਕੰਘੀ ਕਰਦੀ ਪਈ ਜੇ।
ਚੱਲ ਫੇਰ ਛੇਤੀ ਕਰ ਲਾ।
ਬਸ ਬਸ, ਹੋ ਗਈ, ਤਿਆਰ ਹੋ ਗਈ ਜੇ ਮੈਂ।
ਇਹ ਕੰਘੀ ਦਾ ਵੇਲਾ ਵਾ?
ਮੰਮੀ, ਕੰਘੀ ਦਾ ਵੀ ਕੋਈ ਟਾਈਮ ਹੁੰਦਾ ਹੈ? ਜਦੋਂ ਵਾਲ ਖਿੱਲਰ ਜਾਣ ਕੰਘੀ ਕਰ ਲਓ, ਜੇ ਕਿਤੇ ਬਾਜ਼ਾਰ ਜਾਣਾ ਹੈ ਤੇ ਕੰਘੀ ਕਰਕੇ ਜਾਓ, ਜੇ ਕੋਈ ਘਰੇ ਆ ਗਿਆ ਹੈ ਤੇ ਵਾਲ ਵੂਲ ਖਿਲਰੇ ਨੇ, ਬੰਦਾ ਬੁਰਾ ਲੱਗਦਾ ਵਾ ਤੇ ਸਿਰ ਵਾਹ ਲਓ। ਤੇ ਦੱਸੋ, ਇਹਦੇ 'ਚ ਵੀ ਕੋਈ ਟਾਈਮ ਹੁੰਦਾ ਹੈ?
ਬੜਾ ਤੇਰੇ ਝਾਟੇ ਨੂੰ ਅੱਗ ਲੱਗੀ ਹੈ। ਬਾਜ਼ਾਰ ਜਾਣਾ, ਆਹ ਕਰ ਲੋ, ਸੰਧਿਆ ਵੇਲੇ ਝਾਟਾ ਹੀ ਫੂਕਣਾ ਹੁੰਦਾ ਤੂੰ, ਹੋਰ ਨਹੀਂ ਕੋਈ ਕੰਮ ਤੈਨੂੰ? ਆਹ ਵੇਲਾ ਹੁੰਦਾ ਗੁਰੂ ਘਰ ਜਾਣ ਦਾ, ਕਿਤੇ ਕੋਈ ਪਾਠ ਕਰ ਲਾ, ਕਿਤੇ ਰੱਬ ਅੱਗੇ ਕੋਈ ਫਰਿਆਦ ਕਰ ਲਾ। ਉਹ ਲੱਤਾਂ ਲਾਈ ਜਾਂਦਾ ਤੇ ਤੂੰ ਝਾਟਾ ਵਾਹੁਣ ਬਹਿ ਜਾ ਸੰਧਿਆ ਵੇਲੇ।
ਮਾਤਾ, ਕੀ ਲਏਂਗੀ ਚੁੱਪ ਕਰਨ ਦਾ, ਦੱਸ ਮੈਨੂੰ? ਗੁਰੂ ਘਰ ਹੀ ਬਾਜ਼ਾਰ ਤੋਂ ਆ ਕੇ ਦੋਵੇਂ ਜਾਣੇ ਚੱਲ ਜਾਂਗੇ ਮੱਥਾ ਟੇਕਣ।
ਮੈਨੂੰ ਤੇ
ਤੇ ਮੇਰੀ ਗੱਲ ਸੁਣ, ਤੁਸੀਂ ਕੀ ਲਓਗੇ ਮੇਰੀ ਜਾਨ ਛੱਡਣ ਦਾ?
ਮਾਤਾ, ਤੂੰ ਜਾਨ ਛੱਡ। ਤੈਨੂੰ ਪਤਾ ਇੱਥੇ ਕੌਣ ਤੁਰਿਆ ਫਿਰਦਾ ਐ ਵੇਲੇ?
ਕੌਣ?
ਮਾਸੀ।
ਐਵੇਂ
ਮਾਸੀ?
ਮਾਸੀ ਆਓ ਦੱਸ।
ਸ਼ਾਮਾਂ ਦੇ ਵੇਲੇ ਮਾਸੀ ਆਉਂਦੀ ਜਿਹੜੀ ਚੰਬੜਦੀ, ਜਦੋਂ ਤੂੰ ਵਾਲ ਵਾਹੇਂਗੀ ਨਾ, ਤੇਰੇ ਵਾਲਾਂ ਨੂੰ ਚੰਬੜਨਾ ਹੀ ਉਹਨੇ।
ਹਾਏ ਮੈਂ ਮਰ ਜਾ, ਤਰਕਾਲਾਂ ਵੇਲੇ ਵਾਲੀ ਮਾਸੀ?
ਉਹ ਵੇਖੀ ਤੂੰ।
ਉਹ ਸਾਡੀ ਮਾਸੀ ਸੀ।
ਆਹੋ।
ਮੰਮੀ, ਇਹੋ ਜਿਹੇ ਵਹਿਮ ਨਾ ਕਰਿਆ ਕਰੋ, ਲਿਆਓ ਤੁਹਾਡਾ ਵੀ ਸਿਰ ਵਾਹ ਦਾਂ।
ਚੱਲ ਦਫਾ ਹੋ ਤੂੰ ਤੇ ਸੰਧਿਆ ਵੇ।
ਉਹ ਮਾਤਾ, ਕੁਝ ਨਹੀਂ ਹੁੰਦਾ, ਕੁਝ ਨਹੀਂ। ਤੂੰ ਮੈਨੂੰ ਕਹਿੰਦੀ ਆ ਨਾ ਵੀਰਵਾਰ ਸਿਰ ਨਹੀਂ ਧੋਈਦਾ, ਮੈਂ ਜਾਣ ਕੇ ਧੋਣਾ ਈ। ਇੱਕ ਤੂੰ ਮੈਨੂੰ ਆਨੀ ਨਾ ਆਪਣੀ ਗਰਿੱਲਾਂ ਲੱਗਣ ਵਾਲੀਆਂ, ਤੂੰ ਕਹਿ ਸ਼ਨੀਵਾਰ ਲੋਹਾ ਨਹੀਂ ਲਿਆਈਦਾ।
ਚੰਗਾ, ਇਹਦਾ ਵੀ ਧਵਾ ਲਿਆ ਕਰ ਨਾਲ।
ਮੈਂ ਸ਼ਨੀਵਾਰ ਹੀ ਲੈ ਕੇ ਆਇਆ, ਵੇਖ ਕਿੱਡੀਆਂ ਸੋਹਣੀਆਂ ਲੱਗਦੀਆਂ ਲੱਗਦੀਆਂ।
ਮੈਂ ਕਿਹਾ ਲੱਗ ਜੂ ਪਤਾ, ਜਿਹੜੇ ਵੱਡਿਆਂ ਦੀ ਗੱਲ ਨਹੀਂ ਨਾ ਮੰਨਦੇ, ਫੇਰ ਪਤਾ ਲੱਗਦਾ ਵਹਿਮ ਭਰਮ ਕੀ ਹੁੰਦੇ ਆ।
ਮੈਂ ਇੱਕ ਗੱਲ ਕਵਾਂ, ਇਹ ਵਹਿਮਾਂ ਭਰਮਾਂ 'ਚ ਤੁਸੀਂ ਵੱਡਿਆਂ ਨੇ ਪਾਇਆ ਜੇ।
ਛੱਡੋ, ਕੀ ਕਰਨੀ ਬਹਿਸ ਕੇ, ਆਓ ਚਲੀਏ, ਕੰਮ ਜਾਣਾ ਜ਼ਰੂਰੀ।
ਅਸੀਂ ਜਾਈਏ ਬਾਜ਼ਾਰ ਹੁਣ?
ਜਾਓ, ਦਫਾ ਹੋਵੋ, ਜਾਓ।
ਮਾਸੀ ਆਈ ਨਾਲ, ਤੂੰ ਵੀ ਚੱਲ ਜਾ।
ਹਾਂ, ਜਾਓ। ਬੇਟੇ ਮੂੰਹ ਤੁਹਾਡਾ।
ਮੰਮੀ ਜੀ।
ਮੰਮੀ ਆਵੇ ਲੱਤਾਂ।
ਫਿਰ ਫਿੱਟੇ ਮੂੰਹ ਤੁਹਾਡੀਆਂ ਲੱਤਾਂ ਦਾ, ਇਹ ਲਾਹੁਣੀਆਂ ਪੈਣੀਆਂ ਮੈਨੂੰ ਲੱਗਦਾ ਦੋਵਾਂ ਦੀਆਂ।
ਚਲੋ ਚਲੀਏ ਆਪਾਂ।
ਚੱਲੀ। ਉਹ ਨਹੀਂ ਮਾਤਾ, ਮੇਰੀ ਗੱਲ ਸੁਣ, ਹੁਣ ਮਾਸੀ ਨੂੰ ਲੈ ਜਾਈਏ ਨਾਲ ਕਿ ਰਹਿਣ ਦੇ?
ਜਾਓ, ਮੈਂ ਕਿਹਾ ਜਾਓ, ਜਾਓ। ਤੂੰ ਕਿਹੜੇ ਵੇਲੇ ਦੀਆਂ ਢੋਲਕੀਆਂ ਵਜਾਉਣ ਡਈ?
ਮੰਮੀ, ਮੈਂ ਨਾ ਨਾਲ ਦੀ ਦੀਦੀ ਕੋਲ ਸਿੱਖ ਕੇ ਆਈ, ਕਹਿੰਦੀ ਏਦਾਂ ਏਦਾਂ ਢੋਲਕੀ ਵਜਾਈਦੀ, ਜਦੋਂ ਆਪਾਂ ਗਾਉਣ ਬਿਠਾਵਾਂਗੇ ਨਾ ਏਦਾਂ ਵਜਾਈਦੀ। ਮੈਂ ਕਿਹਾ ਠੀਕ ਹੈ ਜੀ।
ਤੇ ਹੁਣ ਤੂੰ ਗਾਉਣ ਬਿਠਾਉਣ ਲੱਗੀ?
ਕੀ ਹੋ ਗਿਆ ਮੰਮੀ?
ਤੇ ਕੋਈ ਟਾਈਮ ਹੁੰਦਾ ਕੰਮ ਦਾ, ਢੋਲਕੀਆਂ ਵਜਾਉਣ ਦਾ ਵੀ?
ਅੱਛਾ, ਜਦੋਂ ਰਾਤੀ ਗਾਉਣ ਬਣਦੇ ਤਾਂ ਰਾਤੀ ਭਾਈ ਨਾ ਫਿਰ।
ਤੇ ਹੁਣ ਤੂੰ ਗਾਉਣ ਨਹੀਂ ਪਾਉਣ ਲੱਗੀ, ਹੁਣ ਕੰਮ ਧੰਦੇ ਦਾ ਵੇਲਾ ਵਾ। ਕੋਈ ਤੇ ਬੇਵਕੂਫਾਂ ਵਾਲਾ ਕੰਮ ਛੱਡ ਦੇ।
ਅੱਛਾ, ਇਹ ਬੇਵਕੂਫਾਂ ਵਾਲਾ ਕੰਮ ਹੈ?
ਤੇ ਹੋਰ।
ਹੂੰ, ਚੰਗਾ ਕਿਹੜਾ ਕੰਮ ਹੁੰਦਾ ਹੈ? ਦੱਸਿਆ ਜਰਾ ਮੈਨੂੰ।
ਆ ਹੁਣ ਚੰਗਾ ਕਰਨ ਡਈ?
ਹਾਏ ਮੇਰੇ ਰੱਬਾ ਮੇਰਿਆ, ਉਹ ਕੋਈ ਤਾਂ ਮੇਰੀ ਕਰ ਦੋ ਤਾਰੀਫ।
ਹਾਏ, ਤੇਰੀ ਮਾਂ ਨੇ ਤੈਨੂੰ ਅਕਲ ਹੀ ਨਹੀਂ ਸਿਖਾਈ ਡੰਗਰੇ।
ਕਿਉਂ, ਕੀ ਹੋਇਆ ਵਾ?
ਕਦੀ ਤੂੰ ਸੰਧਿਆ ਵੇਲੇ ਝਾੜੂ ਫੇਰਨ ਲੱਗ ਪੈਂਦੀ ਐ, ਕਦੀ ਝਾਟਾ ਵਾਹੁਣ ਲੱਗ ਪੈਂਦੀ ਐ, ਹੁਣ ਢੋਲਕੀਆਂ ਵਜਾਉਣੋਂ ਹਟਾਈ ਤੇ ਹੁਣ ਨੇਲ ਖਾਣ ਲੱਗ ਪਈ। ਕੋਈ ਤੇ ਅਕਲ ਕਰ।
ਮੰਮੀ, ਕੁਛ ਨਹੀਂ ਹੁੰਦਾ, ਇਹ ਸਿਰਫ ਔਰ ਸਿਰਫ ਤੁਹਾਡੇ ਵਹਿਮ ਹੈਗੇ ਨੇ, ਸੁਣਿਆ? ਹੋਰ ਕੋਈ ਗੱਲ ਨਹੀਂ ਗੀ। ਜਦੋਂ
ਤੈਨੂੰ ਤੇ ਨਾ ਵਹਿਮ ਹੀ ਲੱਗਦੇ, ਜਿੱਦਣ ਕੁਛ ਹੋ ਗਿਆ ਨਾ, ਫੇਰ ਤੇਰੀ ਗੁੱਤਨੀ ਤੇ ਫੜਾਂਗੀ। ਜੇ ਮੁੰਡਾ ਜਾਂਦਾ ਤੇ ਮਗਰੋਂ ਹੀ ਆਵਾਜ਼ਾਂ ਮਾਰਨ ਬਹਿ ਜਾਂਦੀ। ਜਿੱਦਣ ਕੋਈ ਚਾਂਸ ਹੋ ਗਿਆ ਨਾ, ਫੇਰ ਤੈਨੂੰ ਦੱਸਾਂਗੀ ਇਹ ਵਹਿਮ ਹੈ ਕਿ ਕੀ ਹੈ।
ਅੱਛਾ ਜੀ।
ਹਾਂ।
ਮਤਲਬ ਹੁਣ ਸੇਵਕ ਕਿਤੇ ਗਿਆ ਵਾ ਤੇ ਮੈਂ ਉਹਨੂੰ ਪਿੱਛੋਂ ਆਵਾਜ਼ ਮਾਰੀ ਹੈ, ਇਹਦਾ ਮਤਲਬ ਸੇਵਕ ਦਾ ਕੰਮ ਨਹੀਂ ਬਣੇਗਾ?
ਹਾਂ, ਨਾ।
ਅੱਛਾ, ਚੈਲੰਜ।
ਹਾਂ, ਆਏਗਾ ਤੇ ਪੁੱਛ ਲਈਂ।
ਅੱਛਾ, ਵੀ ਨਾ।
ਕਿੰਨੇ ਕੁ ਕੰਮ ਸਵਾਰ ਕੇ ਆਇਆ।
ਮੂੰਹ ਲਮਕਾਉਂਦਾ ਆਏਗਾ ਤੁਹਾਡੇ ਭਾਵੇਂ।
ਹਾਂ।
ਆ ਤੁਹਾਡਾ ਵਹਿਮ ਹੈ।
ਚੰਗਾ, ਹਾਂ। ਮੇਰਾ ਵਹਿਮ, ਜਾ ਕੰਮ ਕਰ ਜਾ ਕੇ ਕੋਈ।
ਪਤਾ ਨਹੀਂ ਕਿਹੜੀ ਸਦੀ ਦੀਆਂ ਗੱਲਾਂ ਕਰਨ ਡਏ ਹੋ।
ਮੈਂ ਕਿਹਾ ਤੂੰ ਜਾ ਕਿਸੇ ਧੰਦੇ ਲੱਗ, ਕਦੀ ਨਹੁੰ ਖਾ ਲਏ, ਕਦੀ ਝਾੜੂ ਫੇਰ ਲਿਆ, ਕਦੀ ਸਿਰ ਵਾਹ ਲਿਆ, ਵਿਹਲੀ ਨੂੰ ਕੋਈ ਕੰਮ ਹੀ ਨਹੀਂ ਇਹਨੂੰ ਤੇ। ਪਤਾ ਨੀ ਕਿੱਥੋਂ ਟੱਕਰ ਗਈ ਹੈ।
ਅੱਛਾ, ਉਹ ਕੀ ਕਹੀ ਜਾਂਦੇ ਹੋ?
ਸੇਵਕ ਦਾ ਫੋਨ ਹੈ।
ਸੱਚੀ?
ਓਹੋ, ਦੱਸ ਸਹੀ ਮੈਨੂੰ, ਕੀ ਹੋਇਆ?
ਹਾਂ, ਸੇਵਕ ਦਾ ਹੀ ਫੋਨ ਜੇ।
ਨਹੀਂ ਪੈਸੇ ਮਿਲੇ? ਤੇ ਤੇਰੇ ਸਾਰੇ ਪੁੱਠੇ ਲੱਛਣ ਨਾ ਜਿਹੜੇ, ਕਦੀ ਸੰਧਿਆ ਵੇਲੇ ਝਾੜੂ ਫੇਰ ਲਾ, ਕਦੀ ਪਿੱਛੋਂ ਆਵਾਜ਼ਾਂ ਮਾਰ ਲਾ, ਕਦੀ ਨਹੁੰ ਕੱਟ ਲਾ, ਮੰਗਲਵਾਰ ਸਿਰ ਧੋ ਲਾ, ਵੀਰਵਾਰ ਸਿਰ ਧੋ ਲਾ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਕੀ ਪਤਾ ਸੀ ਤੁਹਾਨੂੰ?
ਆ ਜਿਹੜੇ ਤੂੰ ਲੱਛਣ ਕਰਨ ਡਈ, ਇਹ ਚੰਗੇ ਨਹੀਂ ਗੇ।
ਅੱਛਾ, ਮਤਲਬ
ਤੂੰ ਕਹਿ ਦਿੰਦੀ ਵਹਿਮ, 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 ਵੇਖਿਆ ਈ?
ਵਹਿਮ ਹੀ ਹੈ ਮੰਮੀ ਤੁਹਾਨੂੰ, ਐਵੇਂ ਬੋਲੀ ਜਾਂਦੇ ਮੈਨੂੰ। ਇਹਨਾਂ ਦਿਨਾਂ 'ਚ ਕੰਮ ਕਰਨ ਨਾਲ ਕੀ ਹੋ ਜਾਂਦਾ, ਮੈਨੂੰ ਦੱਸਿਓ।
ਤੇ ਮੈਨੂੰ ਇਹ ਤੇ ਦੱਸ ਵੀ ਹੋਇਆ ਕੀ ਇੱਥੇ? ਪੈਸੇ ਮਾਰੇ ਗਏ ਆ, ਕੀ ਹੋਇਆ ਵਾ?
ਆ ਸੇਵਕ, ਕਰਿਓ ਗੱਲ ਤੇ ਮੰਮੀ ਨੂੰ ਦੱਸੋ। ਲੋ ਕਰੋ ਗੱਲ, ਤੁਹਾਨੂੰ ਦੱਸ ਦਿੰਦੇ ਨੇ।
ਹੈਲੋ, ਹਾਂ ਸੇਵਕ। ਅੱਛਾ, ਚੱਲ ਠੀਕ ਆ, ਆ ਜਾ ਪੁੱਤ ਘਰ, ਮੈਂ ਤੇਰੇ ਮਨਪਸੰਦ ਦੀ ਸਬਜ਼ੀ ਬਣਾਉਣੀ ਆ, ਆ ਜਾ ਛੇਤੀ।
ਬੜੀ ਛੇਤੀ ਹੁਣ ਠੰਡੇ ਹੋ ਗਏ ਹੋ।
ਚੱਲ ਭੈਣਾ, ਮੇਰੇ ਕੋਲੋਂ ਗਲਤੀ ਹੋ ਗਈ, ਮਾਫ ਕਰ ਮੈਨੂੰ।
ਮੰਨਦੇ ਹੋ ਨਾ ਮੰਮੀ, ਇੱਕ ਗੱਲ ਕਵਾਂ, 21ਵੀਂ ਸਦੀ 'ਚ ਰਹਿੰਦੇ ਹੋ, ਉਹ ਟਾਈਮ ਦੇਖੋ ਕਿਹੜਾ ਚੱਲਦਾ ਪਿਆ, ਸਾਇੰਸ ਨੇ ਇੰਨੀ ਤਰੱਕੀ ਕਰ ਲਈ ਤੇ ਤੁਸੀਂ ਵਹਿਮਾਂ 'ਚ ਤੁਰੇ ਫਿਰਦੇ ਹੋ।
ਨੀ ਭੈਣਾ, ਮੇਰੇ ਵੀ ਵੱਡ ਵਡੇਰੇ ਮੈਨੂੰ ਦੱਸਦੇ ਸੀ, ਹੋਰ ਮੈਨੂੰ ਕੀ ਪਤਾ। ਉਹ ਸਮਝਾਉਂਦੇ ਸੀ, ਇੰਜ ਐਸ ਵਾਰ ਆਹ ਨਾ ਕਰੋ, ਐਸ ਵਾਰ ਲੋਹਾ ਨਾ ਲਿਆਓ, ਐਸ ਵਾਰ ਸਿਰ ਨਾ ਧੋਵੋ, ਤੇ ਮੈਂ ਵੀ ਸੁਣੀ ਸੁਣਾਈ ਗੱਲ ਤੈਨੂੰ ਕਰਤੀ।
ਮੰਮੀ, ਚਾਰ ਘਰ ਇਕੱਠੇ ਨੇ, ਦੋ ਘਰਾਂ 'ਚ ਵੀਰਵਾਰ, ਸ਼ਨੀਵਾਰ, ਮੰਗਲਵਾਰ ਦਾ ਪਰਹੇਜ਼ ਕਰਦੇ ਤੇ ਦੋ ਘਰਾਂ 'ਚ ਜਰਾ ਪਰਹੇਜ਼ ਨਹੀਂ ਕਰਦੇ, ਬਸ ਰੱਬ ਦਾ ਨਾਂ, ਵਾਹਿਗੁਰੂ ਦਾ ਪਾਠ ਕਰਦੇ ਨੇ ਤੇ ਬਸ ਉਹਦੇ ਲੇਖੇ ਚੱਲਦੇ ਕਿ ਦਿਨ ਉਹੀ ਹੈ, ਸੂਰਜ ਉਹੀ ਹੈ। ਬਸ ਇਹ ਜਿਹੜੇ ਵਾਰ ਵੀ ਹੈ ਨਾ, ਅਸੀਂ ਲੋਕਾਂ ਨੇ ਬਣਾਏ ਨੇ, ਕਿਸੇ ਟਾਈਮ ਇਹ ਵਾਰ ਵੀ ਨਹੀਂ ਸੀ ਹੁੰਦੇ।
ਪਤਾ ਨਹੀਂ ਕਿਹੜੇ ਭਰਮਾਂ 'ਚ ਪੈ ਗਏ ਹੋ। ਮਾਲਕ ਨੇ ਕਦੀ ਕਿਸੇ ਦਾ ਮਾੜਾ ਕੀਤਾ ਹੈ? ਜਿਹੜਾ ਤੁਹਾਡਾ ਸਿਰ ਨਹਾਉਣ ਨਾਲ ਜਾਂ ਕੱਪੜੇ ਧੋਣ ਨਾਲ ਕੁਛ ਹੋਏ? ਐਦਾਂ ਦੇ ਵੀਰਵਾਰ ਬੰਦਾ ਪਿੰਡਾ ਵੀ ਨਾ ਨਹਾਵੇ, ਤਨ ਤੋਂ ਮੈਲ ਹੀ ਨਾ ਲਾਹਵੇ।
ਚੱਲ ਭੈਣਾ, ਛੱਡ ਖਹਿੜਾ, ਮੈਨੂੰ ਮਾਫ ਕਰ ਭੈਣੇ।
ਬੜੀ ਖੁਸ਼ੀ ਹੋਈ ਮੰਮੀ, ਤੇ ਇਹ ਚੀਜ਼ ਨੂੰ ਮੰਨ ਲਿਆ। ਵਹਿਮਾਂ ਭਰਮਾਂ 'ਚ ਨਾ ਪਵੋ। ਮੈਂ ਪਿੱਛੋਂ ਆਵਾਜ਼ ਮਾਰੀ ਉਹਨਾਂ ਨੂੰ ਪਿੱਛੇ ਜਾਂਦੇ ਜਾਂਦੇ, ਤੁਸੀਂ ਤਾਂ ਡਰ ਗਏ। ਮੈਂ ਕੋਈ ਕੰਮ ਕਰਦੀ ਉਹੋ ਜਿਹਾ, ਤੁਸੀਂ ਤਾਂ ਡਰ ਗਏ। ਡਰਿਆ ਨਾ ਕਰੋ, ਮਹਾਰਾਜ ਚੰਗਿਆਂ ਨਾਲ ਚੰਗਾ ਹੀ ਕਰਦਾ ਵੈ।
ਚੱਲ ਪੁੱਤ, ਠੀਕ ਆ।
ਜਾਓ ਫਿਰ ਹੁਣ ਤੁਸੀਂ ਰੋਟੀ ਪਾਣੀ ਦੀ ਤਿਆਰੀ ਕਰੋ, ਮੈਂ ਵੀ ਆ ਕੇ ਨਾਲ ਕਰਦੀ ਹਾਂ।
ਚੱਲ ਠੀਕ ਆ, ਠੀਕ ਆ।
ਹਾਂਜੀ, ਇਹ ਤੁਹਾਡੇ ਲਈ ਵੀ ਇੱਕ ਮੈਸੇਜ ਹੈਗਾ ਜੇ। ਕੁਝ ਲੋਕ ਬਹੁਤ ਵਹਿਮ ਕਰਦੇ ਨੇ ਕਿ ਬੱਚੇ ਸਟੈਪੂ ਨਾ ਖੇਡਣ, ਮਤਲਬ ਉਹ ਗੇਂਦ ਗੀਟੇ ਨਾ ਖੇਡਣ, ਇਸ ਟਾਈਮ ਬੈਟ ਬਾਲ ਨਹੀਂ ਖੇਡਣਾ, ਨਹੁੰ ਨਹੀਂ ਕੱਟਣੇ। ਮੈਨੂੰ ਨਹੀਂ ਜੇ ਲੱਗਦਾ ਕਿ ਸਾਨੂੰ ਵਹਿਮ ਕਰਨੇ ਚਾਹੀਦੇ ਹੈਗੇ ਨੇ। ਇਹ ਤੁਸੀਂ ਵਹਿਮਾਂ 'ਚ ਪਏ ਹੋਏ ਹੋ, ਠੀਕ ਹੈ? ਸਾਇੰਸ ਨੇ ਕੀਤੀ ਤਰੱਕੀ, ਇਹਦੇ 'ਚ ਮੈਂ ਦੱਸਿਆ, ਔਰ 21ਵੀਂ ਸਦੀ, ਉਹ ਗੁਰੂ ਮਹਾਰਾਜ ਦੇ ਕਿਸੇ ਵੀ ਪੰਨੇ ਤੇ, ਕਿਸੇ ਵੀ ਇਹੋ ਜਿਹੀ ਜਗ੍ਹਾ ਤੇ, ਮਹਾਰਾਜ ਮਾਫ ਕਰਨ ਅਗਰ ਕੋਈ ਲਫ਼ਜ਼ ਮੇਰੇ ਕੋਲ ਗਲਤ ਹੋ ਜੇ, ਕਿਤੇ ਵੀ ਇਹੋ ਜਿਹਾ ਲਿਖਿਆ ਕਿ ਇਹ ਦਿਨ ਇਹ ਕੰਮ ਨਹੀਂ ਕਰਨਾ? ਕਿਹੜਾ ਬਾਬਾ ਤੁਹਾਨੂੰ ਆ ਕੇ ਸਜ਼ਾ ਦੇਣ ਡਿਆ ਵੈ? ਸਿਰਫ ਤੁਹਾਡੇ ਮਨ ਦੇ ਵਹਿਮ ਹੈ। ਮਨ 'ਚ ਚੰਗਾ ਸੋਚ ਕੇ ਚੱਲੋਗੇ, ਤੁਹਾਡੇ ਨਾਲ ਚੰਗਾ ਹੋ ਜਾਏਗਾ। ਅਗਰ ਮਨ ਦੇ ਵਿੱਚ, ਦਿਮਾਗ 'ਚ ਕੁਝ ਨੈਗੇਟਿਵਿਟੀ ਲੈ ਕੇ, ਕੁਝ ਗਲਤ ਸੋਚ ਕੇ ਚੱਲੋਗੇ ਨਾ, ਤੇ ਮੈਂ 110% ਕਹਿੰਨੀ ਆ, ਤੁਰਦੇ ਤੁਰਦੇ ਕੰਮ ਗਲਤ ਹੋ ਜਾਏਗਾ, ਕਿਉਂਕਿ ਵਾਈਬਸ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਬੰਦੇ ਦੀਆਂ ਆਪਣੀਆਂ, ਉਹ ਵੀ ਨਾਲ ਚੱਲਦੀਆਂ। ਇਸ ਲਈ ਵਹਿਮਾਂ ਭਰਮਾਂ ਚੋਂ ਬਾਹਰ ਨਿਕਲੋ, ਇੱਕ ਦੂਜੇ ਨੂੰ ਤਾਨੇ ਨਾ ਦੇਵੋ। ਸੋ ਸਹੀ ਜ਼ਿੰਦਗੀ ਨੂੰ ਜੀਣਾ ਤੁਹਾਡਾ ਲਕਸ਼ ਹੈਗਾ ਅਸਲੀ। ਠੀਕ ਹੈ ਜੀ, ਵੀਡੀਓ ਅੱਛੀ ਲੱਗੇਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਕਿ ਮੇਰੇ ਕੋਲ ਕੋਈ ਗਲਤੀ ਤਾਂ ਨਹੀਂ। ਵੈਸੇ ਮੈਂ ਕੋਈ ਗਲਤੀ ਕੀਤੀ ਨਹੀਂ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।